जीना है तो मरना सीखो, जीना है तो मरना सीखो, जीना है तो मरना सीखो। कदम कदम पर मरना सीखो, कदम कदम पर मरना सीखो, कदम कदम पर मरना सीखो।
ਸਤਿ ਸ੍ਰੀ ਅਕਾਲ ਤੇ ਸਵਾਗਤ ਹੈ। ਹਰ ਕੋਈ ਚਾਹੁੰਦਾ ਹੈ ਕਿ ਸਖਤ ਮਿਹਨਤ ਨਾਲ ਕਮਾਈ ਜ਼ਿੰਦਗੀ ਤੋਂ ਬਾਅਦ ਬੁਢਾਪਾ ਆਰਾਮ ਨਾਲ ਲੰਘੇ ਅਤੇ ਇਸ ਵਿੱਚ ਪੈਨਸ਼ਨ ਦਾ ਇੱਕ ਬਹੁਤ ਵੱਡਾ ਹੱਥ ਹੁੰਦਾ ਹੈ।
ਬਿਲਕੁਲ।
ਪਰ ਕੀ ਹੋਵੇ ਜੇ ਉਹੀ ਪੈਨਸ਼ਨ ਇੱਕ ਕਾਨੂੰਨੀ ਭੁੱਲ-ਭੁਲੱਈਆ ਵਿੱਚ ਫਸ ਜਾਵੇ? ਅੱਜ ਅਸੀਂ ਭਾਰਤ ਦੀ ਪੈਨਸ਼ਨ ਸਕੀਮ ਦੇ ਇਸੇ ਗੁੰਝਲਦਾਰ ਮਾਮਲੇ ਦੀ ਤਹਿ ਤੱਕ ਜਾਵਾਂਗੇ। ਸਾਡੇ ਕੋਲ ਪ੍ਰਵੀਨ ਕੋਹਲੀ ਦੁਆਰਾ ਤਿਆਰ ਕੀਤਾ ਗਿਆ ਇੱਕ ਬਹੁਤ ਵਿਸਤ੍ਰਿਤ ਵਿਸ਼ਲੇਸ਼ਣ ਹੈ।
ਜੀ, ਇਹ ਵਿਸ਼ਲੇਸ਼ਣ EPFO ਅਤੇ ਪੈਨਸ਼ਨਰਾਂ ਵਿਚਾਲੇ ਚੱਲ ਰਹੀ ਇੱਕ ਲੰਬੀ ਕਾਨੂੰਨੀ ਲੜਾਈ ਤੇ ਰੋਸ਼ਨੀ ਪਾਉਂਦਾ ਹੈ।
ਹਾਂ, ਤੇ ਸਾਡਾ ਮਕਸਦ ਇਸ ਸਾਰੀ ਉਲਝਣ ਨੂੰ ਸੁਲਝਾਉਣਾ ਹੈ ਅਤੇ ਇਹ ਸਮਝਣਾ ਹੈ ਕਿ ਆਖਰ ਇਹ ਸਾਰਾ ਵਿਵਾਦ ਹੈ ਕੀ।
ਇਹ ਮਾਮਲਾ ਮਤਲਬ ਲੱਖਾਂ ਪਰਿਵਾਰਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਹੈ। ਇਹ ਸਿਰਫ ਕਾਨੂੰਨੀ ਦਾਅ-ਪੇਚੀ ਦੀ ਗੱਲ ਨਹੀਂ, ਸਗੋਂ ਇਹ ਉਹਨਾਂ ਲੋਕਾਂ ਦੇ ਹੱਕਾਂ ਦੀ ਗੱਲ ਹੈ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਕੰਮ ਕੀਤਾ ਹੈ।
ਸਹੀ ਗੱਲ ਹੈ।
ਇਸ ਵਿਸ਼ਲੇਸ਼ਣ ਦੀ ਮਦਦ ਨਾਲ ਅਸੀਂ ਵੇਖਾਂਗੇ ਕਿ ਕਿਵੇਂ ਸੁਪਰੀਮ ਕੋਰਟ ਦੇ ਦੋ ਵੱਡੇ ਫੈਸਲਿਆਂ ਦੀ ਵਿਆਖਿਆ ਨੂੰ ਲੈ ਕੇ EPFO ਯਾਨੀ ਕਰਮਚਾਰੀ ਭਵਿੱਖ ਨਿਧੀ ਸੰਗਠਨ ਅਤੇ ਪੈਨਸ਼ਨਰ ਆਮੋ ਸਾਹਮਣੇ ਖੜੇ ਹਨ।
ਤਾਂ ਫਿਰ ਚਲੋ ਇਸ ਉਲਝਣ ਦੀ ਜੜ੍ਹ ਤੋਂ ਸ਼ੁਰੂ ਕਰਦੇ ਹਾਂ। ਦਸਤਾਵੇਜ਼ ਦੇ ਮੁਤਾਬਿਕ EPFO ਅੱਜਕੱਲ੍ਹ ਅਦਾਲਤਾਂ ਵਿੱਚ ਇੱਕ ਅਜਿਹਾ ਪੈਂਤੜਾ ਲੈ ਰਿਹਾ ਹੈ ਜੋ ਉਸ ਦੇ ਆਪਣੇ ਪੁਰਾਣੇ ਸਟੈਂਡ ਤੋਂ ਮਤਲਬ ਬਿਲਕੁਲ ਹੀ ਉਲਟ ਹੈ।
ਜੀ, ਇਹ ਬਹੁਤ ਹੈਰਾਨੀ ਵਾਲੀ ਗੱਲ ਹੈ।
ਤਾਂ ਇਹ ਨਵੀਂ ਕਹਾਣੀ ਹੈ ਕੀ ਜਿਸ ਕਰਕੇ ਸਾਰਾ ਮਾਮਲਾ ਫਸਿਆ ਹੋਇਆ ਹੈ?
ਦੇਖੋ, EPFO ਦੇ ਵਕੀਲ ਹੁਣ ਇਹ ਦਲੀਲ ਦੇ ਰਹੇ ਹਨ ਕਿ ਕਰਮਚਾਰੀਆਂ ਕੋਲ ਆਪਣੀ ਨੌਕਰੀ ਦੌਰਾਨ ਦੋ ਵਿਕਲਪ ਸਨ।
ਦੋ ਵਿਕਲਪ ਕਿਹੜੇ?
ਇੱਕ ਵੱਧ PF ਅਤੇ ਘੱਟ ਪੈਨਸ਼ਨ ਤੇ ਦੂਜਾ ਘੱਟ PF ਅਤੇ ਵੱਧ ਪੈਨਸ਼ਨ। ਤੇ ਉਹਨਾਂ ਦਾ ਕਹਿਣਾ ਹੈ ਕਿ ਕਿਉਂਕਿ ਕਰਮਚਾਰੀਆਂ ਨੇ ਪਹਿਲਾ ਵਿਕਲਪ ਚੁਣਿਆ ਸੀ, ਇਸ ਲਈ ਉਹ ਹੁਣ ਵੱਧ ਪੈਨਸ਼ਨ ਦੇ ਹੱਕਦਾਰ ਨਹੀਂ ਹਨ।
ਪਰ ਇਹ ਤਾਂ ਬੜੀ ਅਜੀਬ ਗੱਲ ਹੈ, ਮੈਂ ਤਾਂ ਕਦੇ ਇਸ ਬਾਰੇ ਸੁਣਿਆ ਨਹੀਂ।
ਇਹੀ ਤਾਂ ਦਿਲਚਸਪ ਗੱਲ ਹੈ। ਇਹ ਵਿਸ਼ਲੇਸ਼ਣ ਇਸ ਪੂਰੀ ਦਲੀਲ ਨੂੰ ਕਾਲਪਨਿਕ ਅਤੇ ਮਨਘੜਤ ਦੱਸਦਾ ਹੈ।
ਕਾਲਪਨਿਕ? ਮਤਲਬ ਇਹ ਸੱਚ ਹੀ ਨਹੀਂ ਹੈ, ਅਜਿਹਾ ਕੋਈ ਵਿਕਲਪ ਕਦੇ ਸੀ ਹੀ ਨਹੀਂ।
ਬਿਲਕੁਲ। ਦਸਤਾਵੇਜ਼ ਸਾਫ਼-ਸਾਫ਼ ਕਹਿੰਦਾ ਹੈ ਕਿ EPF act ਜਾਂ ਇਸ ਦੀ ਕਿਸੇ ਵੀ ਸਕੀਮ ਵਿੱਚ ਅਜਿਹਾ ਕੋਈ ਦੋ ਚੋਣ ਵਾਲਾ ਸਿਸਟਮ ਕਦੇ ਮੌਜੂਦ ਹੀ ਨਹੀਂ ਸੀ।
ਤਾਂ ਫਿਰ ਇਹ ਦਲੀਲ ਆਈ ਕਿੱਥੋਂ?
ਵਿਸ਼ਲੇਸ਼ਣ ਦਾ ਦਾਅਵਾ ਹੈ ਕਿ ਇਹ ਦਲੀਲ ਸਿਰਫ ਅਦਾਲਤਾਂ ਦਾ ਧਿਆਨ ਭਟਕਾਉਣ ਅਤੇ ਇੱਕ ਤਰ੍ਹਾਂ ਨਾਲ ਪੈਨਸ਼ਨਰਾਂ ਦੇ ਦਾਅਵਿਆਂ ਨੂੰ ਕਮਜ਼ੋਰ ਕਰਨ ਲਈ ਘੜੀ ਗਈ ਹੈ, ਤੇ ਇੱਥੋਂ ਹੀ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ।
ਠੀਕ ਹੈ। ਤਾਂ ਇਸ ਵਿਵਾਦ ਦੇ ਪਿਛੋਕੜ ਵਿੱਚ ਸੁਪਰੀਮ ਕੋਰਟ ਦੇ ਦੋ ਵੱਡੇ ਫੈਸਲਿਆਂ ਦਾ ਜ਼ਿਕਰ ਆਉਂਦਾ ਹੈ। ਇੱਕ 2016 ਦਾ ਆਰ.ਸੀ. ਗੁਪਤਾ ਕੇਸ ਅਤੇ ਦੂਜਾ 2022 ਦਾ ਸੁਨੀਲ ਕੁਮਾਰ ਕੇਸ। ਇਹਨਾਂ ਦੋਵਾਂ ਵਿੱਚ ਕੀ ਫਰਕ ਹੈ?
ਇਹ ਫਰਕ ਸਮਝਣਾ ਮਤਲਬ ਬਹੁਤ ਹੀ ਜ਼ਰੂਰੀ ਹੈ। ਵਿਸ਼ਲੇਸ਼ਣ ਇਸ ਨੂੰ ਬਹੁਤ ਸਪਸ਼ਟ ਤਰੀਕੇ ਨਾਲ ਵੰਡਦਾ ਹੈ। ਪਹਿਲਾ, 4 ਅਕਤੂਬਰ 2016 ਦਾ ਆਰ.ਸੀ. ਗੁਪਤਾ ਫੈਸਲਾ। ਇਹ ਉਹਨਾਂ ਸਾਰੇ ਪੈਨਸ਼ਨਰਾਂ ਤੇ ਲਾਗੂ ਹੁੰਦਾ ਹੈ ਜੋ 1 ਸਤੰਬਰ 2014 ਤੋਂ ਪਹਿਲਾਂ ਰਿਟਾਇਰ ਹੋਏ ਸਨ।
ਪਹਿਲਾਂ ਵਾਲਿਆਂ ਤੇ।
ਜੀ, 2014 ਤੋਂ ਪਹਿਲਾਂ।
ਇਸ ਫੈਸਲੇ ਦਾ ਸਭ ਤੋਂ ਵੱਡਾ ਨੁਕਤਾ ਇਹ ਸੀ ਕਿ ਵੱਧ ਤਨਖਾਹ ਤੇ ਪੈਨਸ਼ਨ ਦਾ ਵਿਕਲਪ ਚੁਣਨ ਲਈ ਕੋਈ ਆਖਰੀ ਤਾਰੀਖ, ਯਾਨੀ ਕੱਟ ਆਫ ਡੇਟ, ਨਹੀਂ ਹੋ ਸਕਦੀ।
ਮਤਲਬ ਕੋਈ ਡੈਡਲਾਈਨ ਨਹੀਂ ਸੀ।
ਜੀ ਬਿਲਕੁਲ, ਇਹ ਇੱਕ ਖੁੱਲ੍ਹਾ ਮੌਕਾ ਸੀ ਇੱਕ ਤਰ੍ਹਾਂ ਨਾਲ।
ਠੀਕ ਹੈ, ਤਾਂ ਆਰ.ਸੀ. ਗੁਪਤਾ ਫੈਸਲਾ 2014 ਤੋਂ ਪਹਿਲਾਂ ਵਾਲਿਆਂ ਲਈ ਇੱਕ ਰਾਹ ਖੋਲ੍ਹਦਾ ਹੈ। ਪਰ ਜੇ ਸੁਪਰੀਮ ਕੋਰਟ ਨੇ ਇਹ ਗੱਲ 2016 ਵਿੱਚ ਹੀ ਸਾਫ਼ ਕਰ ਦਿੱਤੀ ਸੀ, ਤਾਂ ਅਸੀਂ ਅੱਜ ਵੀ ਇਸ ਬਾਰੇ ਗੱਲ ਕਿਉਂ ਕਰ ਰਹੇ ਹਾਂ? ਜ਼ਰੂਰ 2022 ਵਾਲੇ ਸੁਨੀਲ ਕੁਮਾਰ ਫੈਸਲੇ ਵਿੱਚ ਕੁਝ ਅਜਿਹਾ ਹੋਵੇਗਾ ਜਿਸ ਨੇ ਮਾਮਲੇ ਨੂੰ ਹੋਰ ਉਲਝਾ ਦਿੱਤਾ।
ਤੁਸੀਂ ਬਿਲਕੁਲ ਸਹੀ ਨੁਕਤੇ ਤੇ ਆਏ ਹੋ। 4 ਨਵੰਬਰ 2022 ਦਾ ਸੁਨੀਲ ਕੁਮਾਰ ਫੈਸਲਾ ਉਹਨਾਂ ਲੋਕਾਂ ਲਈ ਸੀ ਜੋ 1 ਸਤੰਬਰ 2014 ਨੂੰ ਜਾਂ ਉਸ ਤੋਂ ਬਾਅਦ ਸੇਵਾ ਮੁਕਤ ਹੋਏ ਜਾਂ ਹੋਣ ਵਾਲੇ ਸਨ।
ਅੱਛਾ, ਤਾਂ ਇਹ ਬਾਅਦ ਵਾਲਿਆਂ ਲਈ ਸੀ?
ਹਾਂਜੀ, ਇਸ ਫੈਸਲੇ ਨੇ ਆਰ.ਸੀ. ਗੁਪਤਾ ਫੈਸਲੇ ਨੂੰ ਰੱਦ ਨਹੀਂ ਕੀਤਾ, ਸਗੋਂ ਉਸ ਦੀ ਪੁਸ਼ਟੀ ਕੀਤੀ। ਪਰ ਇਸ ਦੇ ਨਾਲ ਆਪਣੇ ਪੈਰਾਗ੍ਰਾਫ 44 ਵਿੱਚ ਕੁਝ ਨਵੇਂ ਨਿਰਦੇਸ਼ ਜੋੜ ਦਿੱਤੇ।
ਨਵੇਂ ਨਿਰਦੇਸ਼?
ਜੀ, ਤੇ ਉਹ ਨਿਰਦੇਸ਼ ਸਿਰਫ 2014 ਤੋਂ ਬਾਅਦ ਵਾਲੇ ਕੇਸਾਂ ਲਈ ਸਨ। ਸਾਰੀ ਗੜਬੜ ਉਦੋਂ ਸ਼ੁਰੂ ਹੋਈ ਜਦੋਂ EPFO ਨੇ ਇਹਨਾਂ ਨਵੇਂ ਨਿਰਦੇਸ਼ਾਂ ਨੂੰ 2014 ਤੋਂ ਪਹਿਲਾਂ ਰਿਟਾਇਰ ਹੋਏ ਲੋਕਾਂ ਤੇ ਵੀ ਲਾਗੂ ਕਰਨਾ ਸ਼ੁਰੂ ਕਰ ਦਿੱਤਾ।
ਇੱਕ ਮਿੰਟ, ਮਤਲਬ ਇੱਕ ਨਿਯਮ ਜੋ ਨਵੇਂ ਕੇਸਾਂ ਲਈ ਬਣਾਇਆ ਗਿਆ ਸੀ, ਉਸ ਨੂੰ ਪੁਰਾਣੇ ਪਹਿਲਾਂ ਹੀ ਤੈਅ ਹੋ ਚੁੱਕੇ ਕੇਸਾਂ ਤੇ ਥੋਪਿਆ ਜਾ ਰਿਹਾ ਹੈ?
ਜੀ ਹਾਂ, ਦਸਤਾਵੇਜ਼ ਦੇ ਅਨੁਸਾਰ ਇਹੀ ਵਿਵਾਦ ਦੀ ਮੁੱਖ ਜੜ੍ਹ ਹੈ।
ਇਹ ਜਾਣਨਾ ਵੀ ਦਿਲਚਸਪ ਹੈ ਕਿ ਆਰ.ਸੀ. ਗੁਪਤਾ ਫੈਸਲੇ ਤੋਂ ਬਾਅਦ EPFO ਨੇ ਅਸਲ ਵਿੱਚ ਇਸ ਨੂੰ ਮੰਨ ਲਿਆ ਸੀ ਅਤੇ ਕੀ ਕਹਿੰਦੇ ਨੇ, ਲਾਗੂ ਵੀ ਕੀਤਾ ਸੀ। ਇਸ ਦੀ ਕੀ ਕਹਾਣੀ ਹੈ?
ਹਾਂ, ਸ਼ੁਰੂ ਵਿੱਚ ਸਭ ਠੀਕ ਸੀ। ਆਰ.ਸੀ. ਗੁਪਤਾ ਫੈਸਲੇ ਤੋਂ ਬਾਅਦ EPFO ਨੇ ਇੱਕ ਪੂਰੀ ਪ੍ਰਕਿਰਿਆ ਅਪਣਾਈ। ਦਸੰਬਰ 2016 ਵਿੱਚ ਉਹਨਾਂ ਦੀ ਸਬ ਕਮੇਟੀ ਅਤੇ ਸੈਂਟਰਲ ਬੋਰਡ ਆਫ ਟਰਸਟੀਜ਼ ਨੇ ਫੈਸਲੇ ਨੂੰ ਲਾਗੂ ਕਰਨ ਦੀ ਮਨਜ਼ੂਰੀ ਦਿੱਤੀ।
ਠੀਕ ਹੈ।
ਫਿਰ ਮਾਰਚ 2017 ਵਿੱਚ ਕਿਰਤ ਮੰਤਰਾਲੇ ਨੇ ਵੀ ਹਰੀ ਝੰਡੀ ਦੇ ਦਿੱਤੀ। ਇਸ ਤੋਂ ਬਾਅਦ 23 ਮਾਰਚ 2017 ਨੂੰ ਇੱਕ ਸਰਕੂਲਰ ਜਾਰੀ ਕੀਤਾ ਗਿਆ, ਜਿਸ ਵਿੱਚ 2014 ਤੋਂ ਪਹਿਲਾਂ ਰਿਟਾਇਰ ਹੋਏ ਸਾਰੇ ਯੋਗ ਪੈਨਸ਼ਨਰਾਂ ਨੂੰ ਵੱਧ ਪੈਨਸ਼ਨ ਦੇਣ ਦੀ ਪ੍ਰਕਿਰਿਆ ਸ਼ੁਰੂ ਕਰਨ ਦੇ ਨਿਰਦੇਸ਼ ਸਨ।
ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ। EPFO ਨੇ ਇੱਕ ਫੈਸਲਾ ਲਾਗੂ ਕੀਤਾ, ਇੱਕ RTI ਦੇ ਜਵਾਬ ਮੁਤਾਬਿਕ 24,672 ਲੋਕਾਂ ਦੀ ਪੈਨਸ਼ਨ ਵਧਾ ਦਿੱਤੀ ਅਤੇ ਫਿਰ ਕੁਝ ਸਾਲਾਂ ਬਾਅਦ ਕਹਿੰਦੇ ਹਨ, ਨਹੀਂ, ਗਲਤੀ ਹੋ ਗਈ, ਅਤੇ ਪੈਨਸ਼ਨ ਵਾਪਸ ਘਟਾ ਦਿੱਤੀ। ਇਹ ਕਿਵੇਂ ਹੋ ਸਕਦਾ ਹੈ, ਖਾਸ ਕਰ ਜਦੋਂ ਉਹਨਾਂ ਲੋਕਾਂ ਦਾ ਵਾਧੂ ਪੈਸਾ ਅਜੇ ਵੀ EPFO ਕੋਲ ਹੀ ਹੈ?
ਤੁਹਾਡਾ ਸਵਾਲ ਬਿਲਕੁਲ ਵਾਜਿਬ ਹੈ ਅਤੇ ਇਹੀ ਗੱਲ ਪੈਨਸ਼ਨਰਾਂ ਨੂੰ ਸਭ ਤੋਂ ਵੱਧ ਪਰੇਸ਼ਾਨ ਕਰ ਰਹੀ ਹੈ। 2021 ਵਿੱਚ EPFO ਨੇ ਉਸੇ 2017 ਵਾਲੇ ਸਰਕੂਲਰ ਨੂੰ ਅਬੇਅੰਸ ਵਿੱਚ ਰੱਖ ਦਿੱਤਾ, ਯਾਨੀ ਕਿ ਠੰਡੇ ਬਸਤੇ ਵਿੱਚ ਪਾ ਦਿੱਤਾ। ਅਤੇ ਫਿਰ ਜਨਵਰੀ 2023 ਤੋਂ ਉਹਨਾਂ ਨੇ ਬਹੁਤ ਸਾਰੇ ਪੈਨਸ਼ਨਰਾਂ ਦੀ ਵਧੀ ਹੋਈ ਪੈਨਸ਼ਨ ਨੂੰ ਇੱਕਦਮ ਘਟਾ ਕੇ ਵਾਪਸ ਪੁਰਾਣੇ ਪੱਧਰ ਤੇ ਕਰ ਦਿੱਤਾ।
ਇਹ ਤਾਂ ਬਹੁਤ ਵੱਡਾ ਝਟਕਾ ਹੋਵੇਗਾ ਉਹਨਾਂ ਲਈ।
ਬਹੁਤ ਵੱਡਾ। ਇੱਥੇ ਇੱਕ ਪਲ ਰੁਕ ਕੇ ਸੋਚਣ ਵਾਲੀ ਗੱਲ ਹੈ। ਇਹ ਸਿਰਫ ਕਾਗਜ਼ੀ ਕਾਰਵਾਈ ਨਹੀਂ ਹੈ, ਇਹ ਉਹਨਾਂ ਹਜ਼ਾਰਾਂ ਬਜ਼ੁਰਗਾਂ ਦੀ ਗੱਲ ਹੈ ਜਿਨ੍ਹਾਂ ਨੇ ਆਪਣੀ ਬੁਢਾਪੇ ਦੀ ਵਿੱਤੀ ਸੁਰੱਖਿਆ ਇਸ ਵਧੇ ਹੋਏ ਪੈਨਸ਼ਨ ਤੇ ਟਿਕਾਈ ਹੋਵੇਗੀ।
ਇੱਕ ਸਵਾਲ ਇਹ ਵੀ ਉੱਠਦਾ ਹੈ ਕਿ ਜੇ ਵੱਧ ਪੈਨਸ਼ਨ ਦਾ ਵਿਕਲਪ ਸੀ, ਤਾਂ ਜ਼ਿਆਦਾਤਰ ਕਰਮਚਾਰੀਆਂ ਨੇ ਆਪਣੀ ਨੌਕਰੀ ਦੌਰਾਨ ਇਸ ਨੂੰ ਚੁਣਿਆ ਹੀ ਕਿਉਂ ਨਹੀਂ?
ਇਹ ਬਹੁਤ ਅਹਿਮ ਨੁਕਤਾ ਹੈ।
ਵਿਸ਼ਲੇਸ਼ਣ ਦੱਸਦਾ ਹੈ ਕਿ ਕਰਮਚਾਰੀਆਂ ਦੀ ਕੋਈ ਗਲਤੀ ਨਹੀਂ ਸੀ।
ਤਾਂ ਫਿਰ ਗਲਤੀ ਕਿਸ ਦੀ ਸੀ?
ਅਸਲ ਵਿੱਚ EPFO ਨੇ ਖੁਦ 1 ਦਸੰਬਰ 2004 ਨੂੰ ਇੱਕ ਸਰਕੂਲਰ ਜਾਰੀ ਕਰਕੇ ਵੱਧ ਤਨਖਾਹ ਤੇ ਪੈਨਸ਼ਨ ਫੰਡ ਵਿੱਚ ਯੋਗਦਾਨ ਪਾਉਣ ਦਾ ਰਾਹ ਮਤਲਬ ਬੰਦ ਕਰ ਦਿੱਤਾ ਸੀ।
ਉਹਨਾਂ ਨੇ ਖੁਦ ਹੀ ਬੰਦ ਕਰ ਦਿੱਤਾ ਸੀ?
ਜੀ, ਉਹਨਾਂ ਨੇ ਆਪਣੇ ਪ੍ਰਸ਼ਾਸਨਿਕ ਨਿਰਦੇਸ਼ਾਂ ਨਾਲ ਇਸ ਵਿਕਲਪ ਨੂੰ ਖਤਮ ਕਰ ਦਿੱਤਾ ਸੀ ਅਤੇ ਇਹ ਗੱਲ ਉਹਨਾਂ ਨੇ ਆਪਣੀਆਂ 2018-19 ਦੀਆਂ ਮੀਟਿੰਗਾਂ ਵਿੱਚ ਖੁਦ ਮੰਨੀ ਹੈ। ਤਾਂ ਜਦੋਂ ਮੌਕਾ ਹੀ ਨਹੀਂ ਦਿੱਤਾ ਗਿਆ, ਤਾਂ ਕੋਈ ਵਿਕਲਪ ਚੁਣਦਾ ਕਿਵੇਂ?
ਸਹੀ ਗੱਲ ਹੈ।
ਇਹ ਦਰਵਾਜ਼ਾ ਤਾਂ 2017 ਵਿੱਚ ਆਰ.ਸੀ. ਗੁਪਤਾ ਫੈਸਲੇ ਤੋਂ ਬਾਅਦ ਹੀ ਦੁਬਾਰਾ ਖੁੱਲਿਆ।
ਤਾਂ ਫਿਰ ਜਦੋਂ 2017 ਵਿੱਚ EPFO ਨੇ ਲੋਕਾਂ ਨੂੰ ਪੈਸੇ ਜਮ੍ਹਾਂ ਕਰਵਾਉਣ ਲਈ ਕਿਹਾ ਅਤੇ ਉਹਨਾਂ ਨੇ ਕਰਵਾ ਦਿੱਤੇ, ਤਾਂ ਕੀ EPFO ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ?
ਬਿਲਕੁਲ ਬਣਦੀ ਹੈ। ਵਿਸ਼ਲੇਸ਼ਣ ਇੱਕ ਹੋਰ, ਕੀ ਕਹਿੰਦੇ ਨੇ, ਸਿਧਾਂਤ ਦਾ ਜ਼ਿਕਰ ਕਰਦਾ ਹੈ, ਜਿਸ ਨੂੰ ਪ੍ਰੋਮਿਸਰੀ ਇਸਟੋਪਲ ਕਹਿੰਦੇ ਹਨ।
ਇੱਕ ਮਿੰਟ, ਇਹ ਪ੍ਰੋਮਿਸਰੀ ਐਸਟੋਪਲ ਕੀ ਚੀਜ਼ ਹੈ? ਥੋੜਾ ਸੌਖੇ ਸ਼ਬਦਾਂ ਵਿੱਚ ਦੱਸੋਗੇ?
ਹਾਂ, ਇਸ ਦਾ ਸਿੱਧਾ ਸਾਦਾ ਮਤਲਬ ਹੈ ਕਿ ਜੇ ਤੁਸੀਂ ਕਿਸੇ ਨਾਲ ਕੋਈ ਵਾਅਦਾ ਕਰਦੇ ਹੋ ਅਤੇ ਉਹ ਵਿਅਕਤੀ ਤੁਹਾਡੇ ਵਾਅਦੇ ਤੇ ਭਰੋਸਾ ਕਰਕੇ ਕੋਈ ਕਦਮ ਚੁੱਕਦਾ ਹੈ, ਤਾਂ ਤੁਸੀਂ ਬਾਅਦ ਵਿੱਚ ਆਪਣੇ ਵਾਅਦੇ ਤੋਂ ਮੁਕਰ ਨਹੀਂ ਸਕਦੇ।
ਅੱਛਾ, ਮਤਲਬ ਆਪਣੀ ਗੱਲ ਤੋਂ ਪਿੱਛੇ ਨਹੀਂ ਹਟ ਸਕਦੇ।
ਜੀ, ਇੱਥੇ EPFO ਨੇ ਪੈਨਸ਼ਨਰਾਂ ਨੂੰ ਪੈਸੇ ਜਮ੍ਹਾਂ ਕਰਵਾਉਣ ਲਈ ਕਿਹਾ, ਉਹਨਾਂ ਨੇ ਵਿਆਜ ਸਮੇਤ ਜਮ੍ਹਾਂ ਕਰ ਦਿੱਤੇ, ਤਾਂ ਹੁਣ EPFO ਪਿੱਛੇ ਨਹੀਂ ਹਟ ਸਕਦਾ। ਇਹ ਇੱਕ ਤਰ੍ਹਾਂ ਨਾਲ ਆਪਣੀ ਹੀ ਗੱਲ ਤੋਂ ਮੁਕਰਨ ਵਾਲੀ ਗੱਲ ਹੈ।
ਤਾਂ ਇਹ ਸਮਝ ਆ ਗਿਆ ਕਿ EPFO ਨੇ ਪਹਿਲਾਂ ਤਾਂ ਆਰ.ਸੀ. ਗੁਪਤਾ ਫੈਸਲੇ ਨੂੰ ਮੰਨ ਲਿਆ, ਪੈਨਸ਼ਨਾਂ ਵਧਾ ਦਿੱਤੀਆਂ ਤੇ ਫਿਰ ਅਚਾਨਕ ਯੂ ਟਰਨ ਲੈ ਲਿਆ। ਹੁਣ ਸਵਾਲ ਇਹ ਉੱਠਦਾ ਹੈ ਕਿ ਉਹਨਾਂ ਨੇ ਇਸ ਯੂ ਟਰਨ ਨੂੰ ਸਹੀ ਠਹਿਰਾਉਣ ਲਈ ਕਿਸ ਚੀਜ਼ ਦਾ ਸਹਾਰਾ ਲਿਆ?
ਇੱਥੇ ਹੀ 2022 ਦਾ ਸੁਨੀਲ ਕੁਮਾਰ ਫੈਸਲਾ ਤਸਵੀਰ ਵਿੱਚ ਆਉਂਦਾ ਹੈ, ਜਿਸ ਦੀ ਗਲਤ ਵਿਆਖਿਆ ਦੀ ਗੱਲ ਹੋ ਰਹੀ ਹੈ। ਹਾਂ, ਹੁਣ ਅਸੀਂ ਮਾਮਲੇ ਦੇ ਸਭ ਤੋਂ ਗੁੰਝਲਦਾਰ ਪਰ ਸਭ ਤੋਂ ਅਹਿਮ ਹਿੱਸੇ ਤੇ ਪਹੁੰਚੇ ਹਾਂ। EPFO Sunil Kumar ਫੈਸਲੇ ਦੇ ਪੈਰਾਗ੍ਰਾਫ 44 ਦੇ ਇੱਕ ਖਾਸ ਉਪ ਪੈਰੇ, ਯਾਨੀ 44 ਵੀ ਦੀ ਵਰਤੋਂ ਕਰ ਰਿਹਾ ਹੈ।
ਪੈਰਾ 44 ਵੀ?
ਜੀ, ਇਹ ਉਪ ਪੈਰਾ ਕਹਿੰਦਾ ਹੈ ਕਿ ਜਿਹੜੇ ਕਰਮਚਾਰੀ 1 ਸਤੰਬਰ 2014 ਤੋਂ ਪਹਿਲਾਂ ਰਿਟਾਇਰ ਹੋ ਗਏ ਸਨ, ਪਰ ਉਹਨਾਂ ਨੇ ਵਿਕਲਪ ਨਹੀਂ ਚੁਣਿਆ ਸੀ, ਉਹ ਇਸ ਲਾਭ ਦੇ ਹੱਕਦਾਰ ਨਹੀਂ ਹਨ। EPFO ਇਸ ਇੱਕ ਲਾਈਨ ਨੂੰ ਫੜ ਕੇ 2014 ਤੋਂ ਪਹਿਲਾਂ ਵਾਲੇ ਸਾਰੇ ਕੇਸ ਖਾਰਿਜ ਕਰ ਰਿਹਾ ਹੈ।
ਪਰ ਇਸ ਵਿੱਚ ਗਲਤ ਕੀ ਹੈ? ਇਹ ਤਾਂ ਸਾਫ਼ ਲਿਖਿਆ ਜਾਪਦਾ।
ਗਲਤੀ ਇਸ ਦੀ ਵਿਆਖਿਆ ਵਿੱਚ ਹੈ। ਵਿਸ਼ਲੇਸ਼ਣ ਦੱਸਦਾ ਹੈ ਕਿ ਇਹ ਉਪ ਪੈਰਾ ਸਾਰੇ ਪੈਨਸ਼ਨਰਾਂ ਤੇ ਲਾਗੂ ਨਹੀਂ ਹੁੰਦਾ।
ਸਾਰਿਆਂ ਤੇ ਨਹੀਂ?
ਨਹੀਂ, ਇਹ ਸਿਰਫ ਇੱਕ ਖਾਸ ਸ਼੍ਰੇਣੀ ਦੇ ਪੈਨਸ਼ਨਰਾਂ ਲਈ ਹੈ। ਇਸ ਨੂੰ ਸਮਝਣ ਲਈ ਸਾਨੂੰ ਦੋ ਤਰ੍ਹਾਂ ਦੀ ਪੈਨਸ਼ਨ ਬਾਰੇ ਜਾਣਨਾ ਪਵੇਗਾ। ਇੱਕ ਸੁਪਰਐਨੂਏਸ਼ਨ ਪੈਨਸ਼ਨ ਅਤੇ ਦੂਜੀ ਅਰਲੀ ਪੈਨਸ਼ਨ।
ਇੱਕ ਮਿੰਟ ਰੁਕੋ, ਇਹ ਬਹੁਤ ਅਹਿਮ ਗੱਲ ਹੈ। ਤਾਂ ਕਿ ਜੇ ਦੋ ਵਿਅਕਤੀ, ਮੰਨ ਲਓ ਇੱਕ ਦਾ ਨਾਂ ਹੈ ਸਰਦਾਰ ਸਿੰਘ ਤੇ ਦੂਜੇ ਦਾ ਬਲਬੀਰ ਸਿੰਘ, ਦੋਵੇਂ 2013 ਵਿੱਚ ਰਿਟਾਇਰ ਹੋਏ।
ਠੀਕ ਹੈ।
ਸਰਦਾਰ ਸਿੰਘ 58 ਸਾਲ ਦੀ ਪੂਰੀ ਉਮਰ ਕਰਕੇ ਰਿਟਾਇਰ ਹੋਏ, ਜਿਸ ਨੂੰ ਸੁਪਰ ਐਨੂਏਸ਼ਨ ਪੈਨਸ਼ਨ ਕਹਿੰਦੇ ਹਨ। ਪਰ ਬਲਬੀਰ ਸਿੰਘ ਨੇ 56 ਸਾਲ ਦੀ ਉਮਰ 'ਚ ਹੀ ਅਰਲੀ ਪੈਨਸ਼ਨ ਲੈ ਲਈ। ਤਾਂ ਕੀ EPFO ਦੋਵਾਂ ਤੇ ਇੱਕੋ ਨਿਯਮ ਲਾਗੂ ਕਰ ਰਿਹਾ ਹੈ?
ਬਿਲਕੁਲ।
ਅਤੇ ਦਸਤਾਵੇਜ਼ ਦੇ ਮੁਤਾਬਿਕ ਇਹੀ ਸਾਰੀ ਗਲਤੀ ਹੈ। ਸੁਨੀਲ ਕੁਮਾਰ ਫੈਸਲੇ ਦਾ ਪੈਰਾ 44V ਸਿਰਫ ਬਲਬੀਰ ਸਿੰਘ ਵਰਗੇ ਕੇਸਾਂ ਲਈ ਸੀ।
ਅੱਛਾ, ਸਿਰਫ ਅਰਲੀ ਪੈਨਸ਼ਨ ਵਾਲਿਆਂ ਲਈ।
ਜੀ, ਜਿਨ੍ਹਾਂ ਨੇ 58 ਸਾਲ ਤੋਂ ਪਹਿਲਾਂ ਬਿਨਾਂ ਵਿਕਲਪ ਚੁਣੇ ਛੇਤੀ ਪੈਨਸ਼ਨ ਲੈ ਲਈ ਸੀ। ਪਰ EPFO ਇਸ ਨੂੰ ਸਰਦਾਰ ਸਿੰਘ ਵਰਗੇ ਲੋਕਾਂ ਤੇ ਵੀ ਲਾਗੂ ਕਰ ਰਿਹਾ ਹੈ, ਜਿਨ੍ਹਾਂ ਨੇ 58 ਸਾਲ ਦੀ ਪੂਰੀ ਉਮਰ ਤੇ ਰਿਟਾਇਰਮੈਂਟ ਲਈ।
ਤੇ ਜਿਨ੍ਹਾਂ ਦਾ ਕੇਸ ਪੂਰੀ ਤਰ੍ਹਾਂ ਆਰ.ਸੀ. ਗੁਪਤਾ ਫੈਸਲੇ ਦੇ ਦਾਇਰੇ ਵਿੱਚ ਆਉਂਦਾ ਹੈ।
ਹਾਂਜੀ, ਉਹ ਦੋ ਵੱਖ-ਵੱਖ ਸ਼੍ਰੇਣੀਆਂ ਨੂੰ ਇੱਕੋ ਤੱਕੜੀ ਵਿੱਚ ਤੋਲ ਰਹੇ ਹਨ, ਜੋ ਕਾਨੂੰਨੀ ਤੌਰ ਤੇ ਸਹੀ ਨਹੀਂ ਹੈ।
ਤਾਂ ਇਸ ਦਾ ਮਤਲਬ ਇਹ ਹੈ ਕਿ EPFO ਇੱਕ ਅਜਿਹੇ ਨਿਯਮ ਦੀ ਆੜ ਲੈ ਰਿਹਾ ਹੈ ਜੋ ਅਸਲ ਵਿੱਚ ਉਹਨਾਂ ਹਜ਼ਾਰਾਂ ਲੋਕਾਂ ਤੇ ਲਾਗੂ ਹੀ ਨਹੀਂ ਹੁੰਦਾ ਜਿਨ੍ਹਾਂ ਦੇ ਦਾਅਵੇ ਖਾਰਜ ਕੀਤੇ ਜਾ ਰਹੇ ਹਨ।
ਬਿਲਕੁਲ ਇਹੀ ਗੱਲ ਹੈ।
ਕੀ ਦੇਸ਼ ਦੀਆਂ ਹੋਰ ਅਦਾਲਤਾਂ ਨੇ ਇਸ ਮਾਮਲੇ ਤੇ ਕੋਈ ਰੁਖ ਅਪਣਾਇਆ ਹੈ?
ਜੀ ਹਾਂ, ਇਹ ਵੀ ਇੱਕ ਵੱਡਾ ਨੁਕਤਾ ਹੈ। ਦਸਤਾਵੇਜ਼ ਦੱਸਦਾ ਹੈ ਕਿ ਸੁਨੀਲ ਕੁਮਾਰ ਫੈਸਲੇ ਤੋਂ ਬਾਅਦ ਪੰਜਾਬ ਅਤੇ ਹਰਿਆਣਾ, ਮੱਧ ਪ੍ਰਦੇਸ਼, ਕੇਰਲਾ ਅਤੇ ਕਰਨਾਟਕ ਵਰਗੀਆਂ ਕਈ ਹਾਈ ਕੋਰਟਾਂ ਨੇ ਦਰਜਨਾਂ ਫੈਸਲੇ ਦਿੱਤੇ ਹਨ।
ਤੇ ਉਹਨਾਂ ਫੈਸਲਿਆਂ ਵਿੱਚ ਕੀ ਕਿਹਾ ਗਿਆ ਹੈ?
ਇਹਨਾਂ ਸਾਰੇ ਫੈਸਲਿਆਂ ਵਿੱਚ ਹਾਈ ਕੋਰਟਾਂ ਨੇ EPFO ਦੀ ਇਸ ਦਲੀਲ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਉਹਨਾਂ ਨੇ ਵਾਰ-ਵਾਰ ਸਾਫ਼ ਕੀਤਾ ਹੈ ਕਿ ਜਿਹੜੇ ਮਾਮਲੇ 1 ਸਤੰਬਰ 2014 ਤੋਂ ਪਹਿਲਾਂ ਦੇ ਹਨ, ਉਹਨਾਂ ਤੇ ਸਿਰਫ ਅਤੇ ਸਿਰਫ ਆਰ.ਸੀ. ਗੁਪਤਾ ਫੈਸਲਾ ਹੀ ਲਾਗੂ ਹੋਵੇਗਾ, ਨਾ ਕਿ ਸੁਨੀਲ ਕੁਮਾਰ ਫੈਸਲੇ ਦਾ ਕੋਈ ਹਿੱਸਾ।
ਤਾਂ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਦਾ ਹੈ? ਇੱਕ ਪਾਸੇ ਸਾਡੇ ਕੋਲ 2016 ਦਾ ਆਰ.ਸੀ. ਗੁਪਤਾ ਫੈਸਲਾ ਹੈ, ਜਿਸ ਨੂੰ ਖੁਦ EPFO ਨੇ ਮੰਨਿਆ, ਲਾਗੂ ਕੀਤਾ
ਅਤੇ ਹਜ਼ਾਰਾਂ ਲੋਕਾਂ ਦੀਆਂ ਪੈਨਸ਼ਨਾਂ ਵਧਾਈਆਂ।
ਹਾਂ, ਤੇ ਦੂਜੇ ਪਾਸੇ 2022 ਦਾ ਸੁਨੀਲ ਕੁਮਾਰ ਫੈਸਲਾ ਹੈ, ਜਿਸ ਦੇ ਇੱਕ ਖਾਸ ਹਿੱਸੇ ਦੀ ਦਸਤਾਵੇਜ਼ ਮੁਤਾਬਿਕ ਗਲਤ ਵਿਆਖਿਆ ਕਰਕੇ EPFO ਹੁਣ ਪੁਰਾਣੇ ਕੇਸਾਂ ਨੂੰ ਰੱਦ ਕਰ ਰਿਹਾ ਹੈ।
ਭਾਵੇਂ ਕਿ ਦੇਸ਼ ਦੀਆਂ ਕਈ ਹਾਈ ਕੋਰਟਾਂ ਇਸ ਦੇ ਵਿਰੁੱਧ ਫੈਸਲਾ ਦੇ ਚੁੱਕੀਆਂ ਹਨ।
ਇਹ ਤਾਂ ਬਹੁਤ ਹੀ ਅਜੀਬ ਸਥਿਤੀ ਹੈ।
ਇਹ ਸਥਿਤੀ ਸਾਨੂੰ ਇੱਕ ਅਹਿਮ ਸਵਾਲ ਤੇ ਸੋਚਣ ਲਈ ਮਜਬੂਰ ਕਰਦੀ ਹੈ। ਜਦੋਂ ਵੱਖ-ਵੱਖ ਅਦਾਲਤਾਂ ਇੱਕੋ ਮਾਮਲੇ ਤੇ ਵਾਰ-ਵਾਰ ਇੱਕੋ ਜਿਹਾ ਨਜ਼ਰੀਆ ਪੇਸ਼ ਕਰ ਰਹੀਆਂ ਹੋਣ, ਤਾਂ ਇਹ ਦੇਖ ਕੇ ਹੈਰਾਨੀ ਹੁੰਦੀ ਹੈ ਕਿ EPFO ਵਰਗੀ ਵੱਡੀ ਸੰਸਥਾ ਵਾਰ-ਵਾਰ ਉਹਨਾਂ ਹੀ ਬਜ਼ੁਰਗਾਂ ਨੂੰ ਅਦਾਲਤਾਂ ਵਿੱਚ ਕਿਉਂ ਖਿੱਚ ਰਹੀ ਹੈ, ਜਿਨ੍ਹਾਂ ਦੇ ਹੱਕ ਵਿੱਚ ਫੈਸਲੇ ਆ ਚੁੱਕੇ ਹਨ।
ਇਹ ਸਵਾਲ ਤਾਂ ਬਣਦਾ ਹੈ।
ਇਹ ਸਿਰਫ ਇੱਕ ਕਾਨੂੰਨੀ ਲੜਾਈ ਨਹੀਂ ਰਹਿ ਜਾਂਦੀ, ਬਲਕਿ ਇਹ ਜਨਤਕ ਪੈਸੇ ਦੀ ਵਰਤੋਂ ਅਤੇ ਅਜਿਹੀਆਂ ਸੰਸਥਾਵਾਂ ਦੀ ਆਪਣੇ ਨਾਗਰਿਕਾਂ, ਖਾਸ ਕਰਕੇ ਬਜ਼ੁਰਗਾਂ ਪ੍ਰਤੀ ਜ਼ਿੰਮੇਵਾਰੀ ਤੇ ਵੀ ਵੱਡੇ ਸਵਾਲ ਖੜ੍ਹੇ ਕਰਦੀ ਹੈ।
ਸਹੀ ਗੱਲ ਹੈ।
ਇਸ ਤੇ ਵਿਚਾਰ ਕਰਨਾ ਬਣਦਾ ਹੈ ਕਿ ਕੀ ਸਿਸਟਮ ਦਾ ਮਕਸਦ ਲੋਕਾਂ ਦੀ ਮਦਦ ਕਰਨਾ ਹੈ ਜਾਂ ਉਹਨਾਂ ਨੂੰ ਲੰਬੀਆਂ ਕਾਨੂੰਨੀ ਲੜਾਈਆਂ ਵਿੱਚ ਉਲਝਾਉਣਾ ਹੈ।